ਪੰਜਾਬ ਦਾ ਇੱਕ ਸ਼ਹਿਰ ਹੈ ਅਬੋਹਰ, ਉੱਥੋਂ ਦਾ ਇੱਕ ਬਹੁਤ ਵੱਡਾ ਸੇਠ ਹੋਇਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਗੱਲ ਸੁਣਦੇ ਹੁੰਦੇ ਸੀ ਕਿ ਸ਼ਹਿਰ ਦੇ ਲੋਕਾਂ ਨੇ ਜਦੋਂ ਉਸ ਸੇਠ ਨੂੰ ਕਹਿਣਾ, "ਸੇਠ ਜੀ ਰਾਮ ਰਾਮ," ਉਹ ਰਾਮ ਰਾਮ ਨਹੀਂ ਸੀ ਕਹਿੰਦਾ, ਉਹ ਕਹਿੰਦਾ ਸੀ, "ਕਹਿ ਦਿਆਂਗਾ।" ਫਿਰ ਕਿਸੇ ਨੇ ਕਿਹਾ, "ਸੇਠ ਜੀ ਰਾਮ ਰਾਮ," ਉਹਨੇ ਕਹਿਣਾ, "ਮੈਂ ਬੋਲ ਦਿਆਂਗਾ।" ਕਿਸੇ ਬੰਦੇ ਨੇ ਉਹਦੀ ਬਾਂਹ ਫੜ ਲਈ ਵੀ ਸੇਠ ਜੀ, ਅਸੀਂ ਤੁਹਾਨੂੰ ਰੋਜ਼ ਰਾਮ ਰਾਮ ਕਹਿੰਦੇ ਆਂ ਤੇ ਮਰਿਆਦਾ ਤੇ ਇਹੀ ਹੈ ਵੀ ਤੁਸੀਂ ਵੀ ਅੱਗੋਂ ਰਾਮ ਰਾਮ ਕਹੋ, ਤੇ ਤੁਸੀਂ ਅੱਗੋਂ ਕਹਿੰਦੇ ਹੋ ਵੀ ਮੈਂ ਬੋਲ ਦਿਆਂਗਾ, ਮੈਂ ਕਹਿ ਦਿਆਂਗਾ। ਉਹ ਕਹਿੰਦਾ, "ਭਾਈ, ਕਿਸੇ ਦਿਨ ਸ਼ਾਮ ਨੂੰ ਮੇਰੇ ਘਰ ਆ ਜਾਈਂ।" ਉਹ ਜਦੋਂ ਘਰ ਗਿਆ ਤੇ ਸੇਠ ਜਦੋਂ ਘਰ ਆਉਂਦਾ ਸੀ, ਆ ਕੇ ਆਪਣੀ ਮਾਇਆ ਦੀ ਤਿਜੋਰੀ ਖੋਲ੍ਹਦਾ ਸੀ ਤੇ ਮਾਇਆ ਦੀ ਤਿਜੋਰੀ ਖੋਲ੍ਹ ਕੇ ਕਹਿੰਦਾ ਸੀ ਵੀ ਸਾਰਾ ਸ਼ਹਿਰ ਤੈਨੂੰ ਰਾਮ ਰਾਮ ਕਹਿੰਦਾ ਹੈ। ਕਹਿੰਦਾ, "ਵੇਖ, ਮੈਂ ਆ ਕੇ ਸੁਨੇਹਾ ਦੇ ਤਾ ਨਾ ਸਾਰਿਆਂ ਦਾ।" ਉਹ ਕਹਿੰਦਾ, "ਜੀ, ਅਸੀਂ ਤੁਹਾਨੂੰ ਕਹਿੰਦੇ ਆਂ, ਪਰ," ਕਹਿੰਦਾ, "ਜਦੋਂ ਮੈਂ ਗਰੀਬ ਹੁੰਦਾ ਸੀ, ਉਦੋਂ ਤੇ ਮੈਨੂੰ ਕਹਿੰਦਾ ਕੋਈ ਨਹੀਂ ਸੀ। ਮੈਂ ਇਸੇ ਸ਼ਹਿਰ ਦਾ ਰਹਿਣ ਵਾਲਾ, ਮੈਂ ਗਰੀਬ ਸੀ, ਮੈਨੂੰ ਕੋਈ ਰਾਮ ਰਾਮ ਨਹੀਂ ਸੀ ਕਹਿੰਦਾ। ਜਿੱਦਣ ਦੀ ਇਹ ਆਈ ਹੈ, ਸਾਰਾ ਸ਼ਹਿਰ ਕਹਿੰਦਾ ਹੈ, ਤੇ ਮੈਂ ਫਿਰ ਲੋਕਾਂ ਨੂੰ ਕਹਿ ਦਿੰਦਾ ਵੀ ਭਾਈ, ਤੁਹਾਡਾ ਸੁਨੇਹਾ ਦੇ ਦਿਆਂਗਾ।"